ਜਿਹੜੀ ਵੋਟ ਆ ਜਿਹੜੀ ਸਿੱਖ ਕਮਿਊਨਿਟੀ ਦੇ ਵਿੱਚ ਇਸ ਵਾਰੀ ਵੀ ਚਰਚਾ ਚੱਲੀ ਆ ਕਿ ਇੱਕ ਜੂਨ ਨੂੰ ਵੋਟਾਂ ਹੋ ਰਹੀਆਂ ਨੇ ਤੇ ਇੱਕ ਜੂਨ ਉੱਨੀ ਸੌ ਚੁਰਾਸੀ ਵੀ ਜਿਹੜੀ ਸਿੱਖ ਸੰਸਥਾਵਾਂ ਦੇ ਵਿੱਚ ਚੇਤੇ ਆ ਰਹੀ ਹੈ। ਹੂੰ
ਉਹ ਤੇ ਦੇਖੋ, ਸਿਸਟਮ ਜਿਹੜਾ ਅਪਸੈਟ ਹੋਇਆ ਜਾਂ ਖਰਾਬ ਹੋਇਆ, ਉਹਦੇ ਕਾਂਗਰਸ ਦੀ ਕੋਈ ਦੇਣ ਨਹੀਂ ਹੈ।
ਹੂੰ
ਜੋ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ, ਉਹਨੂੰ ਰੋਕਣ ਵਾਸਤੇ ਜ਼ਰੂਰ ਹੈ, ਪਰ ਜਿਹੜਾ ਹੁਣ ਇਹਦੇ ਨਾਲ ਕੋਈ ਅਸਰ ਨਹੀਂ ਪਏਗਾ।
ਹੂੰ ਕੀ ਰੋਕਣ ਦੇ ਲਈ ਅਕਾਲ ਤਖ਼ਤ ਸਾਹਿਬ ਨੂੰ ਢਾਉਣਾ ਜ਼ਰੂਰੀ ਸਮਝਿਆ ਕਾਂਗਰਸ?
ਨਹੀਂ, ਗਲਤ ਹੈ, ਨਹੀਂ ਢਾਹਣਾ ਚਾਹੀਦਾ ਸੀ, ਨਹੀਂ ਢਾਇਆ।
ਜਦੋਂ ਤੁਸੀਂ ਬੈਠਦੇ ਹੋ ਹਾਈ ਕਮਾਂਡ ਦੇ ਵਿੱਚ ਗੱਲ ਕਰਦੇ ਹੋ, ਰਾਹੁਲ ਗਾਂਧੀ ਜੀ ਵੀ ਮਾਫੀਆਂ ਮੰਗ ਕੇ ਜਾਂਦੇ ਨੇ, ਕਹਿੰਦੇ ਨੇ ਕਿ ਸਾਡੇ ਤੋਂ ਬਹੁਤ ਵੱਡਾ ਬਲੰਡਰ ਹੋਇਆ ਉਹ।
ਨਹੀਂ, ਦੇਖੋ, ਜਿਹੜੇ ਉਹਦੇ ਵਿੱਚ ਲੋਕ ਸੀ, ਉਹ ਜਿਹੜੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਲੇ, ਪੰਜਾਬੀਆਂ ਨੂੰ ਬਦਨਾਮ ਕਰਨ ਵਾਲੇ, ਉਹਨਾਂ ਦੇ ਵਿੱਚ ਉਹਨਾਂ ਦਾ ਬੋਲਬਾਲਾ ਸੀ।
ਹੂੰ
ਉਹਦੇ ਹਰਿਮੰਦਰ ਸਾਹਿਬ ਦੇ ਜੋ ਉਹਦੇ ਏਰੀਏ ਦੇ ਵਿੱਚ ਰਹਿ ਰਹੇ ਸੀ ਅਤੇ ਸਰਕਾਰ ਨੇ ਉਹਨਾਂ ਨੂੰ ਕੱਢਣ ਵਾਸਤੇ ਉਹ ਸਟੈਪ ਲਿਆ ਸੀ।
ਕੌਣ ਕੌਣ ਬਦਨਾਮ ਕਰ ਰਿਹਾ ਸੀ ਸਿੱਖ ਕੌਮ ਨੂੰ? ਤੁਸੀਂ ਤੁਹਾਡੀ ਤਾਂ ਉਮਰ ਜ਼ਿਆਦਾ ਆ ਕਿਉਂਕਿ ਬਾਰਡਰ ਬੈਲਟ ਪੈ ਜਾਂਦੀ ਹੈ ਇਹ, ਇਸੇ ਕਰਕੇ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ।
ਜਿਹੜੇ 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 ਲੋਕ ਸਾਡੇ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਹੈ, ਉਹ ਲੋਕ ਉਹਨਾਂ ਦੇ ਵਿੱਚ ਸੀਗੇ। ਜਿਹੜੇ ਲੋਕ
ਇਹੀ ਪੁੱਛ ਰਹੇ ਨਾ ਕੌਣ ਲੋਕ ਸੀ ਜਿਹੜੇ ਅੱਗ ਲਾਉਣਾ ਚਾਹੁੰਦੇ ਨੇ?
ਸਾਡੇ ਪੰਜਾਬ ਦੇ ਵਿੱਚ ਲੋਕ ਹੁੰਦੇ, ਉਹ ਕੋਲ ਬਾਹਰੋਂ ਥੋੜ੍ਹਾ ਆਉਣਗੇ। ਅਤੇ ਉਹ ਜਦੋਂ ਸ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਲੋਕ ਜਿਹੜੇ ਛੁਪੇ ਸੀ, ਉਹਨਾਂ ਨੂੰ ਕੱਢਣਾ ਵੀ ਜ਼ਰੂਰੀ ਸੀ, ਨਹੀਂ ਤਾਂ ਹੋਰ ਜ਼ਿਆਦਾ ਕੁਛ ਅਟੈਕ ਹੁੰਦਾ।
ਹੂੰ ਕੀ ਅਟੈਕ ਕਰਨ ਦੇ ਨਾਲ ਹੀ ਉਹ ਨਿਕਲ ਸਕਦੇ ਸੀ ਬਾਹਰ? ਪਾਣੀ ਬੰਦ ਹੋ ਸਕਦਾ ਸੀ ਜਾਂ ਕੁਛ ਵੀ ਹੋ ਸਕਦਾ ਸੀ ਉਸ ਦਾ।
ਨਹੀਂ, ਗਲਤ ਇਹ ਅਸੀਂ ਇਸ ਤਰੀਕੇ ਨਾਲ ਨਹੀਂ ਸੀ ਕਰਨਾ। ਅਤੇ ਉਹ ਜਦੋਂ ਇੱਕ ਵਾਰੀ ਹੋ ਗਿਆ, ਉਹ ਗੱਲ ਜਿਹੜੀ ਹੱਥੋਂ ਨਿਕਲ ਜਾਂਦੀ, ਉਹ ਨਿਕਲ ਜਾਂਦੀ।
ਰਾਣਾ ਸੋਢੀ ਜੀ ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਜਾਖੜ ਸਾਹਿਬ ਪੁਰਾਣੇ ਸਾਥੀ ਰਹੇ ਨੇ, ਕੀ ਲੱਗਦਾ ਵੀ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਇਸ ਦਾ ਨੁਕਸਾਨ ਹੋ?
ਰਾਣਾ ਸੋਢੀ ਰਾਣਾ ਸੋਢੀ ਮੇਰਾ ਕੋਈ ਸਾਥੀ ਨਹੀਂ ਰਿਹਾ, ਨਾ ਹੀ ਮੇਰਾ ਸਾਥੀ ਜਾਖੜ ਸਾਹਿਬ ਰਹੇ।
ਹੂੰ ਹਾਂ
ਚਲੋ, ਮਾਰਨ ਵਾਲਿਆਂ 'ਚ ਤਾਂ ਇਹਨਾਂ ਦਾ ਪਹਿਲਾ ਨੰਬਰ ਸੀਗਾ ਅਤੇ ਮੈਂ ਬਚ ਗਿਆ ਫਿਰ ਵੀ।
ਹਾਂ ਅਫਸੋਸ ਹੁੰਦਾ ਵੀ ਅਕਾਲੀ ਦਲ ਨੂੰ ਛੱਡ ਕੇ ਇੱਧਰ ਕਾਂਗਰਸ 'ਚ ਕਿਉਂ ਆ ਗਏ? ਬਾਦਲ ਸਾਹਿਬ ਤੁਹਾਨੂੰ ਲੈ ਕੇ ਆਏ ਨੇ ਸਿਆਸਤ ਦੇ ਵਿੱਚ।
ਨਹੀਂ, ਮੈਂ ਅਕਾਲੀ ਦਲ ਮੈਂ ਛੱਡ ਕੇ ਨਹੀਂ ਆਇਆ।
ਹੂੰ
ਮੈਨੂੰ ਤਾਂ ਇਹਨਾਂ ਜਦੋਂ ਕੱਢਤਾ ਅਤੇ ਮੈਂ ਫਿਰ ਉਸ ਤੋਂ ਬਾਅਦ ਕਾਰਨ ਉਹ ਸੁਖਬੀਰ ਸਿੰਘ ਨੂੰ ਪੁੱਛ ਲਓ ਕੀ ਕਰਨ ਵਾਲੇ, ਉਹਨੂੰ ਜ਼ਿਆਦਾ ਪਤਾ।
ਕਾਰਨ ਕੀ ਬਣੇ ਕੱਢਣ ਦੇ? ਇੱਕ ਵਾਰ ਫੇਰ indoz TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਹਲਕਾ ਫਿਰੋਜ਼ਪੁਰ ਦੇ ਵਿੱਚ ਹਾਂ। ਜਿਵੇਂ ਵੱਖ-ਵੱਖ ਹਲਕਿਆਂ ਤੋਂ ਇੱਕ ਤਸਵੀਰ ਜਿਹੜੀ ਕਿ ਸਾਂਝੀ ਕਰ ਰਹੇ ਹਾਂ, ਉਸ ਤਸਵੀਰ ਦੇ ਜ਼ਰੀਏ ਜੋ ਕੁਝ ਸਾਹਮਣੇ ਆ ਰਿਹਾ, ਜੋ ਕੁਝ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਉਮੀਦਵਾਰਾਂ ਦਾ ਜੋ ਐਲਾਨ ਨੇ, ਉਹ ਅਸੀਂ ਤੁਹਾਨੂੰ ਸੁਣਾਉਂਦੇ ਹਾਂ। ਤਾਂ ਸਾਡੇ ਨਾਲ ਅੱਜ ਫਿਰੋਜ਼ਪੁਰ ਹਲਕਾ ਤੋਂ ਕਾਂਗਰਸ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਮੌਜੂਦ ਨੇ। ਘੁਬਾਇਆ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you ma'am, ਸਤਿ ਸ਼੍ਰੀ ਅਕਾਲ
ਘੁਬਾਇਆ ਸਾਹਿਬ, ਇੱਕ ਗਰੰਟੀ ਕਾਰਡ ਚੱਕੀ ਫਿਰਦੇ ਹੋ ਨਾਲ, ਲੋਕਾਂ ਨੂੰ ਪੜ੍ਹ ਕੇ ਸੁਣਾ ਰਹੇ ਹੋ ਵੀ ਅਸੀਂ ਆਹ ਕੁਛ ਕਰਾਂਗੇ।
ਜੀ।
ਕਿੰਨਾ ਕੁ ਉਮੀਦ ਆ, ਆਸ ਆ ਕਿ ਨਹੀਂ ਸਰਕਾਰਾਂ ਵਾਅਦੇ ਕਰਕੇ ਮੁੱਕਰ ਜਾਂਦੀਆਂ ਨੇ?
ਦੇਖੋ, ਸਾਡੀ ਕਾਂਗਰਸ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਜੋ ਕਿਹਾ ਉਹ ਕੀਤਾ ਹੈ। ਲੋਕ ਸਾਡੇ 'ਤੇ ਇਸ ਗੱਲ ਦਾ ਯਕੀਨ ਕਰਦੇ ਹੈ। ਪਹਿਲਾਂ ਵੀ ਕਾਂਗਰਸ ਸਰਕਾਰ ਨੇ ਜੋ ਕਿਹਾ ਕਰਕੇ ਵਿਖਾਇਆ, ਇਸ ਕਰਕੇ ਲੋਕ ਸਾਡੇ ਨਾਲ ਜੁੜੇ ਹੈ। ਇਸ ਗਰੰਟੀ ਕਾਰਡ ਦੇ ਨਾਲ ਹੀ ਲੋਕ ਜਿਹੜੇ ਬੜੇ ਪ੍ਰਭਾਵਿਤ ਹੋਏ ਕਿ ਵਾਕਿਆ ਹੀ ਇਹ ਸਰਕਾਰ ਆਏਗੀ ਤਾਂ ਸਾਨੂੰ ਇਹ ਜਿਹੜੀਆਂ ਗ ਇਹਦੇ 'ਚ ਲਿਖਿਆ ਉਹ ਸਾਨੂੰ ਸਾਰਾ ਹਾਸਲ ਹੋਏਗਾ ਅਤੇ ਉਹ ਅਸੀਂ ਸਰਕਾਰ ਬਣ ਕੇ ਦਿਆਂਗੇ।
ਹੂੰ ਤੁਸੀਂ ਵੋਟ ਕਿਸ ਆਧਾਰ 'ਤੇ ਮੰਗ ਰਹੇ ਹੋ ਜਿਹੜੀ ਲੋਕਾਂ ਦੇ ਵਿੱਚ ਵਿਚਰ ਰਹੇ ਹੋ? ਲੋਕ ਕਹਿ ਰਹੇ ਨੇ ਕਿ ਸੱਤਰ ਸਾਲਾਂ ਤੋਂ ਆਹੀ ਕੁਛ ਕੀਤਾ ਪਾਰਟੀਆਂ ਨੇ, ਹੁਣ ਫੇਰ ਵੋਟਾਂ ਮੰਗਣ ਦੇ ਲਈ ਆ ਗਏ।
ਦੇਖੋ, ਸਾਡੀ ਪਾਰਟੀ ਨੇ ਦੇਸ਼ ਵਾਸਤੇ ਬਹੁਤ ਕੁਛ ਕੀਤਾ ਹੈ।
ਹੂੰ
ਜਿਹੜਾ ਸਾਡੀਆਂ ਡਿਵੈਲਪਮੈਂਟ ਕੀਤੀ ਹੋਈ, ਅੱਜ ਪੂਰਾ ਦੇਸ਼ ਜਾਣਦਾ ਕਿ ਸੂਈ ਤੋਂ ਲੈ ਕੇ ਜਹਾਜ਼ ਤੱਕ ਜਿਹੜਾ ਉਹ ਕਾਂਗਰਸ ਪਾਰਟੀ ਦੀ ਦੇਣ ਹੈ। ਸਾਡੀ ਪਾਰਟੀ ਨੇ ਡੈਮ ਬਣਾਏ, ਨਹਿਰਾਂ ਬਣਾਈਆਂ, ਪਾਵਰ ਗ੍ਰਿਡ ਬਣਾਏ, ਉਹ ਸਾਰਾ ਕੁਛ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੀ ਦੇਣ ਹੈ।
ਹੂੰ ਹੂੰ
ਆਹ ਤਾਂ ਚਲਾਉਣ ਵਾਲੇ ਹੈ, ਇਹਨਾਂ ਨੂੰ ਤਾਂ ਮੁਫਤ 'ਚ ਮਿਲਿਆ, ਬਾਕੀ ਇਹਨਾਂ ਦੀ ਆਪਦੀ ਕੋਈ ਕਾਰਗੁਜ਼ਾਰੀ ਹੈ ਨਹੀਂ।
ਹੂੰ ਜੀ।
ਸਿਰਫ ਕਾਂਗਰਸ ਦੇ ਦਿੱਤੇ ਹੋਏ ਜਿਹੜੇ ਸਾਰੇ ਪੈਸੇ ਸੀਗੇ। ਆਹ ਹੁਣ ਜਦੋਂ ਤੋਂ ਸਰਕਾਰ ਇਹਨਾਂ ਦੀ ਬਦਲੀ ਹੈ, ਆਪ ਦੀ ਆਈ ਹੈ, ਇਹਨਾਂ ਨੇ ਇੱਕ ਪੈਸਾ ਵੀ ਨਹੀਂ ਦਿੱਤਾ। ਸਗੋਂ ਕਾਂਗਰਸ ਦੇ ਦਿੱਤੇ ਪੈਸਿਆਂ ਨੂੰ ਇਹਨਾਂ ਨੇ ਰੋਕ ਕੇ ਰੱਖਿਆ। ਫਿਰ ਹਾਈ ਕੋਰਟ ਨੇ ਫਿਰ ਫੈਸਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਪੰਚਾਇਤਾਂ ਬਹਾਲ ਕੀਤੀਆਂ ਅਤੇ ਪੰਚਾਇਤਾਂ ਬਹਾਲ ਕਰਨ ਤੋਂ ਪੈਸੇ ਨਹੀਂ ਲਾਉਣ 'ਤੇ ਉਹਨਾਂ 'ਤੇ ਹੁਣ ਆਪਣੇ ਪ੍ਰਬੰਧਕ ਲਾ ਕੇ ਜਿਹੜੇ ਪੈਸੇ ਸੀ ਉਹ ਇਹਨਾਂ ਨੇ ਆਪ ਦੇ ਬੰਦਿਆਂ ਨੂੰ ਉਹ 'ਚੋਂ ਕੱਢ ਕੇ ਉਹ ਖਾ ਪੀ ਗਏ। ਡਿਵੈਲਪਮੈਂਟ 'ਤੇ ਕੋਈ ਪੈਸਾ ਨਹੀਂ ਲੱਗਿਆ ਅਤੇ ਸਾਡੀ ਪਾਰਟੀ ਦੇ ਜਿਹੜੇ ਬਣੇ ਹੋਏ ਪ੍ਰੋਜੈਕਟ ਸੀਗੇ, ਉਹਨਾਂ ਦੇ ਉੱਪਰ ਪੱਥਰ ਆਪਦੇ ਰੱਖ ਰਹੇ।
ਫਿਰੋਜ਼ਪੁਰ ਦੇ ਲਈ ਕੀ ਕਰੋਗੇ?
ਫਿਰੋਜ਼ਪੁਰ ਦੇ ਲਈ ਅਸੀਂ ਸਾਡਾ ਜੋ ਮੇਰਾ ਪਹਿਲਾਂ ਤੋਂ ਜੇ ਕੰਮ ਛੱਡੇ ਹੋਏ, ਸਾਡੀ ਇੱਕ ਸਭ ਤੋਂ ਵੱਡੀ ਹੈ ਕਿ ਅਸੀਂ ਜਿਹੜੀ ਸਾਡੇ ਫਿਰੋਜ਼ਪੁਰ ਦਾ ਹੁਸੈਨੀ ਵਾਲਾ ਬਾਰਡਰ ਹੈ, ਉਹ ਅਸੀਂ ਖੁਲ੍ਹਾਵਾਂਗੇ।
ਹੂੰ
ਪਾਣੀ ਜਿਹੜਾ ਸਾਡੇ ਨਹਿਰਾਂ ਦੇ ਵਿੱਚ ਮਾੜਾ ਪਾਣੀ, ਜ਼ਹਿਰੀਲਾ ਪਾਣੀ ਜਾਂਦਾ ਹੈ, ਲਾਧੂਕਾ ਡਿਸਟਰੀਬਿਊਟਰੀ, ਲਾਧੂਕਾ ਮਾਈਨਰ, ਉਹ ਮੇਰਾ ਪਹਿਲ ਹੈ ਕਿ ਮੈਂ ਉਹਨੂੰ ਸਹੀ ਪਾਣੀ ਬਾਲੇ ਵਾਲਾ ਹੈਡ ਤੋਂ ਲਿਆ ਕੇ, ਪ੍ਰੋਜੈਕਟ ਪਾਸ ਹੋਇਆ ਵਾ, ਕੰਮ ਚੱਲ ਰਿਹਾ ਪਰ ਸਲੋਅ ਚੱਲ ਰਿਹਾ, ਇਸ ਕਰਕੇ ਉਹ ਵੀ ਅਸੀਂ ਉਹ ਕਰਨਾ।
ਹੂੰ ਜੀ। ਹੂੰ
ਤੀਜਾ, ਇਸ ਏਰੀਏ ਦੇ ਵਿੱਚ ਮੁਕਤਸਰ ਮਲੋਟ 'ਚ ਇੱਥੇ ਕੈਂਸਰ ਦੇ ਬਹੁਤ ਮਰੀਜ਼ ਨੇ।
ਹੂੰ
ਕੈਂਸਰ ਦੇ ਮਰੀਜ਼ਾਂ ਵਾਸਤੇ ਮੇਰੀ ਪਿਛਲੀ ਵਾਰ ਪਾਰਲੀਮੈਂਟ ਤੋਂ ਡਿਮਾਂਡ ਸੀ, ਮੰਗ ਸੀ ਕਿ ਇੱਥੋਂ ਦੇ ਗਰੀਬ ਲੋਕ ਨੇ, ਉਹ ਆਪਣੀ ਕੈਂਸਰ ਦਾ ਇਲਾਜ ਆਪ ਨਹੀਂ ਕਰਵਾ ਸਕਦੇ। ਇੱਕ ਤਾਂ ਇਹ ਕਿ ਉਹਦਾ ਸਰਕਾਰ ਜ਼ਿੰਮੇਵਾਰੀ ਲਵੇ ਅਤੇ ਇੱਕ ਹਰ ਸਾਲ ਇਹਨਾਂ ਦੇ ਜਿਹੜੀ ਰਿਪੋਰਟ ਕਰੇ, ਟੈਸਟ ਕਰੇ, ਟੈਸਟ ਆਪਣੇ ਬੇਸ 'ਤੇ ਕਰਨਗੇ ਜਿਸ ਏਰੀਏ 'ਚ ਇੰਨੀ ਜ਼ਿਆਦਾ ਕੈਂਸਰ ਹੈ, ਇਹ ਕਿਉਂ ਹੋ ਰਹੀ ਹੈ। ਸਰਚ ਜਿਹੜੀ ਸਰਚ ਸੈਂਟਰ 'ਚ ਇਹਨੂੰ ਭੇਜਣ ਕਿ ਕਿਉਂ ਹੋ ਰਹੀ ਹੈ ਅਤੇ ਉਹਦਾ ਟੈਸਟ ਕਰਕੇ ਉਹਨਾਂ ਦਾ ਇਲਾਜ ਜਿਹੜਾ ਉਹ ਕੇਂਦਰ ਸਰਕਾਰ ਆਪ ਕਰੇ। ਇਹ ਮੇਰੀ ਜਿਹੜੀ ਹੈ ਪਹਿਲੀ ਡਿਮਾਂਡ ਹੈ।
ਹੂੰ ਪੰਜਾਬ ਦੇ ਮੁੱਖ ਮੰਤਰੀ ਇਹ ਕਹਿੰਦੇ ਨਜ਼ਰ ਆਉਂਦੇ ਨੇ ਸਪੀਚਾਂ ਦੇ ਵਿੱਚ, ਕਹਿੰਦੇ ਕਿ ਅਸੀਂ ਤਾਂ ਹੁਣ ਆਏ ਹਾਂ ਦੋ ਢਾਈ ਸਾਲਾਂ ਤੋਂ, ਜੋ ਨਸ਼ਾ, ਜੋ ਕੈਂਸਰ, ਜੋ ਬਿਮਾਰੀਆਂ ਨੇ ਪਿਛਲੀਆਂ ਸਰਕਾਰਾਂ ਨੇ ਲੈ ਕੇ ਆਂਦੀਆਂ ਨੇ।
ਨਹੀਂ, ਦੇਖੋ, ਨਸ਼ਾ ਜਿਹੜਾ ਹੈ ਉਹ ਨਸ਼ਾ ਅਕਾਲੀ ਦਲ ਦੀ ਸਰਕਾਰ ਵਿੱਚ ਸ਼ੁਰੂ ਹੋਇਆ।
ਹੂੰ
ਉਸ ਤੋਂ ਬਾਅਦ ਜਿਹੜਾ ਨਸ਼ਾ ਠੱਲ ਜਿਹੜੀ ਹੈ ਉਹ ਇੱਕ ਵਾਰ ਕਾਂਗਰਸ ਸਰਕਾਰ ਦੇ ਵਿੱਚ ਪਈ ਹੈ ਸ਼ੁਰੂ 'ਚ, ਜਦੋਂ ਉਹਨਾਂ ਨੇ ਕੈਪਟਨ ਸਾਹਿਬ ਦੀ ਸਰਕਾਰ ਆਈ, ਅਤੇ ਆਹ ਇਹਨਾਂ ਦੀ ਸਰਕਾਰ ਆਪ ਸਰਕਾਰ ਆਉਣ 'ਤੇ ਦੋ ਸਾਲਾਂ 'ਚ ਇੰਨਾ ਕੁ ਨਸ਼ਾ ਵੱਧ ਗਿਆ ਕਿ ਉਹ ਹੋਮ ਡਿਲੀਵਰੀ ਹੋਣ ਲੱਗ ਗਈ।
ਹੂੰ
ਉਹਨਾਂ ਨੇ ਮਤਲਬ ਕਿਸੇ ਨੂੰ ਜੇ ਲੈਣਾ ਨਸ਼ਾ ਤਾਂ ਘਰੇ ਉਹ ਮੰਗਵਾ ਸਕਦਾ, ਕੋਈ ਕਿਸੇ ਨੂੰ ਰੋਕ ਨਹੀਂ, ਕੋਈ ਟੋਕ ਨਹੀਂ, ਕੋਈ ਪੁਲਿਸ ਦਾ ਕੰਟਰੋਲ ਨਹੀਂ, ਸਰਕਾਰ ਦਾ ਕੋਈ ਕੰਟਰੋਲ ਨਹੀਂ। ਅਤੇ ਹੁਣ ਇੰਨੀ ਵੱਡੀ ਮਾਤਰਾ 'ਚ ਨਸ਼ਾ ਜਿਹੜਾ ਉਹ ਵਿਕਣ ਲੱਗ ਗਿਆ। ਅਤੇ ਇਹ ਨਸ਼ਾ ਰੋਕਿਆ ਜਾ ਸਕਦਾ ਜੇ ਕਿਤੇ ਵੱਡੇ ਜਿਹੜੇ ਸਮਗਲਰ ਨੇ ਜਿਨ੍ਹਾਂ ਨੂੰ ਹੈਗਾ, ਜੇ ਸਰਕਾਰ ਚਾਹੇ ਤਾਂ। ਸਰਕਾਰ ਤਾਂ ਆਪ ਚੁੱਪ ਬੈਠੀ ਹੈ।
ਤੁਹਾਡੀ ਸਰਕਾਰ ਰਹੀ ਆ ਪੰਜ ਸਾਲ, ਤੁਸੀਂ ਸੱਤਾ ਮਾਣੀ ਆ, ਉਦੋਂ ਇੱਦਾਂ ਦੀਆਂ ਗੱਲਾਂ ਸਾਹਮਣੇ ਨਹੀਂ ਆਈਆਂ ਵੀ ਚਾਹਿਆ ਨਹੀਂ ਹੈਗਾ ਵੀ ਇੱਥੋਂ ਨਸ਼ਾ ਬੰਦ ਹੋ ਜੇ, ਜਾਂ ਇੱਕ M P M L A ਦੇ ਹੱਥ ਦੇ ਵਿੱਚ ਬਹੁਤ ਕੁਛ ਹੁੰਦਾ।
ਨਹੀਂ ਨਹੀਂ, ਉਦੋਂ ਇਹ ਨਸ਼ਾ ਇੰਨਾ ਹੈ ਵੀ ਨਹੀਂ ਸੀਗਾ। ਉਦੋਂ ਨਸ਼ਾ ਸੀ, ਇਹ ਨਹੀਂ ਕਹਿੰਦੇ ਹੈ ਨਹੀਂ ਸੀਗਾ, ਪਰ ਇੰਨਾ ਹੋਮ ਡਿਲੀਵਰੀ ਨਹੀਂ ਸੀ, ਲੋਕ ਡਰਦੇ ਸੀ।
ਹੂੰ
ਇਹਨਾਂ ਤੋਂ ਤਾਂ ਕੋਈ ਡਰਦਾ ਹੀ ਨਹੀਂ। ਇਹ ਆਪ ਹੀ ਦੇਖੋ, ਜੇ ਕਿਸੇ ਨੂੰ ਕੋਈ ਗੋਲੀ ਮਾਰ ਕੇ ਚਲਿਆ ਜਾਂਦਾ, ਕੋਈ ਬੰਦਾ ਨਹੀਂ ਫੜਿਆ ਜਾਂਦਾ, ਕੋਈ ਵੱਢ ਕੇ ਚਲੇ ਜਾਂਦਾ, ਕੋਈ ਫੜਿਆ ਨਹੀਂ ਜਾਂਦਾ। ਕੋਈ ਜਿਹੜੀ ਸਨੈਚਿੰਗ ਹੁੰਦੀ ਹੈ ਉਹ ਇੰਨੀ ਜ਼ਿਆਦਾ, ਜਨਾਨੀ ਅੱਜ ਬਾਜ਼ਾਰ ਜਾਣ ਤੋਂ ਡਰਦੀ ਹੈ ਕਿ ਹੁਣ ਰਸਤੇ 'ਚ ਹੀ ਉਹਨਾਂ ਨੇ ਮੋਬਾਈਲ ਖੋਹ ਲਿਆ ਜਾਂਦਾ, ਪਰਸ ਖੋਹ ਲਿਆ ਜਾਂਦਾ, ਉਹਨਾਂ ਦੇ ਸਿਰ ਗਲ 'ਚ ਪਾਇਆ ਸੋਨਾ ਖੋਹ ਲਿਆ ਜਾਂਦਾ ਅਤੇ ਕੋਈ ਪੁਲਿਸ ਚੁੱਪ ਕਰਕੇ ਬੈਠੀ ਰਹਿੰਦੀ, ਕੋਈ ਗੱਲ ਨਹੀਂ ਹੁੰਦੀ।
ਹੂੰ
ਸੋ ਇਸ ਕਰਕੇ ਲੋਕ ਜਿਹੜੇ ਹੈ ਇਹਨਾਂ ਤੋਂ ਬਿਲਕੁਲ ਪਾਸੇ ਹੋ ਹੋ ਗਏ ਹੈ ਕਿ ਆਪ ਨੇ ਤਾਂ ਇੰਨਾ ਕੁ ਬੇੜਾ ਗਰਕ ਕਰਤਾ ਪੰਜਾਬ ਦਾ ਕਿ ਕੋਈ ਅੰਤ ਹੀ ਹੈ ਨਹੀਂ। ਕੋਈ ਉਹਨਾਂ ਦੀ ਚੋਣ ਮੈਨੀਫੈਸਟੋ ਵਾਲਾ ਕੁਛ ਵੀ ਨਹੀਂ ਕੀਤਾ, ਸਿਰਫ ਡਰਾਮੇ ਕਰਕੇ ਉਹ ਸਰਕਾਰ ਚਲਾ ਰਹੇ। ਜਾਂ ਮੀਡੀਆ ਜਿਹੜਾ ਉਹ ਹੁਣ ਪਤਾ ਨਹੀਂ ਕਿ ਉਹਨਾਂ ਦੇ ਕੋਲ ਕੀ ਇਹੋ ਜਿਹੀ ਸੁੰਨ ਦੀ ਗੰਢੀ ਹੈ ਜਿਹੜੀ ਝੂਠੀਆਂ ਗੱਲਾਂ ਹੀ ਕਰ ਕਰਕੇ ਉਹ ਲੋਕਾਂ ਨੂੰ ਦੱਸੀ ਜਾਂਦੀ ਹੈ।
ਹੂੰ
ਸੋ ਇਸ ਕਰਕੇ ਇਹ ਹੁਣ ਜਿਹੜੇ ਲੋਕ ਹੈ ਸਮਝ ਚੁੱਕੇ ਹੈ ਕਿ ਇਹਨਾਂ ਸਰਕਾਰਾਂ ਦੇ ਵਿੱਚੋਂ ਸਾਨੂੰ ਕੁਛ ਨਹੀਂ ਮਿਲਣ ਵਾਲਾ।
ਹੂੰ ਫਿਰੋਜ਼ਪੁਰ ਦੇ ਵਿੱਚ ਜੋ ਟਿਕਟ ਆ ਉਸ ਨੂੰ ਕਾਫੀ ਦੇਰ ਨਾਲ ਐਲਾਨਿਆ ਗਿਆ ਹੈਗਾ, ਏਰੀਆ ਬਹੁਤ ਵੱਡਾ ਹੈਗਾ, ਕਵਰ ਕਿਵੇਂ ਕਰੋਗੇ?
ਦੇਖੋ, ਟਿਕਟ ਕੁਛ ਦਿਨ ਜ਼ਰੂਰ ਲੇਟ ਹੋਈ ਹੈ, ਪਰ ਏਰੀਆ ਸੰਭਾਲਣ ਵਾਲੀ ਕੋਈ ਔਖੀ ਗੱਲ ਨਹੀਂ ਹੈ। ਮੈਂ ਪਹਿਲਾ ਇਲੈਕਸ਼ਨ ਨਹੀਂ ਲੜ ਰਿਹਾ।
ਹੂੰ
ਜੇ ਪਹਿਲਾ ਇਲੈਕਸ਼ਨ ਕੋਈ ਕੈਂਡੀਡੇਟ ਲੜਦਾ ਤਾਂ ਇੰਨੇ ਦਿਨਾਂ 'ਚ ਸੰਭਲਣਾ ਬਹੁਤ ਔਖਾ ਹੁੰਦਾ। ਮੈਂ ਚੌਥਾ ਇਲੈਕਸ਼ਨ ਪਾਰਲੀਮੈਂਟ ਦਾ ਲੜ ਰਿਹਾ ਦੋ ਇਲੈਕਸ਼ਨ ਮੈਂ ਜਿੱਤਿਆ, ਇੱਕ ਇਲੈਕਸ਼ਨ ਮੈਂ ਹਾਰਿਆ ਅਤੇ ਆਹ ਚੌਥਾ ਇਲੈਕਸ਼ਨ ਮੈਂ ਹੁਣ ਲੜ ਰਿਹਾ।
ਹੂੰ
ਸਾਡਾ ਏਰੀਆ ਅਸੀਂ ਨਾਲ ਜੁੜੇ ਹੋਏ ਹਾਂ, ਕੋਈ ਘਰੇ ਤਾਂ ਅਸੀਂ ਬੈਠੇ ਨਹੀਂ ਕਦੇ ਵੀ, ਅਤੇ ਚਾਹੇ ਹਾਰੇ ਸੀ ਤਾਂ ਵੀ ਲੋਕਾਂ ਨਾਲ ਸਾਡਾ ਤਾਲਮੇਲ ਸੀ।
ਹੂੰ
ਜੇ ਹੁਣ ਜਿੱ ਜਿੱਤਾਂਗੇ ਤਾਂ ਹੁਣ ਉਸ ਤੋਂ ਜ਼ਿਆਦਾ ਹੋ ਜਾਊਗਾ।
ਪਿਛਲੇ ਦਿਨਾਂ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਫਿਰੋਜ਼ਪੁਰ ਦੇ ਵਿੱਚ, ਉਹ ਕਹਿੰਦੇ ਨੇ ਕਿ ਤੁਸੀਂ ਬੌਬੀ ਮਾਨ ਨੂੰ ਵੋਟਾਂ ਪਾਓ, ਇਹੀ ਸਮਝੋ ਕਿ ਸੁਖਬੀਰ ਸਿੰਘ ਬਾਦਲ ਨੂੰ ਵੋਟਾਂ ਪਾ ਰਹੇ ਆ।
ਸੁਖਬੀਰ ਸਿੰਘ ਬਾਦਲ ਤੋਂ ਫਿਰ ਪੈ ਹੀ ਜਾਣੀਆਂ ਵੋਟਾਂ।
ਹਾਂ
ਸੁਖਬੀਰ ਸਿੰਘ ਬਾਦਲ ਤੋਂ ਲੋਕ ਇੰਨੇ ਕੁ ਦੁਖੀ ਹੈ ਪੰਜਾਬ ਦੇ ਕਿ ਉਹ ਕੈਂਡੀਡੇਟ ਨਹੀਂ ਸੀ ਉਹਨੂੰ ਲੱਭਦਾ ਕੋਈ ਵੀ। ਉਹ ਤਾਂ ਉਹਨਾਂ ਵਿਚਾਰਾ ਬਲੀ ਦਾ ਬੱਕਰਾ ਬਣਾ ਤਾ ਵੀ ਚਲੋ ਇਹਨਾਂ ਨੂੰ ਵੋਟ ਦਿਓ, ਹੋਰ ਕੋਈ ਕੈਂਡੀਡੇਟ ਨਹੀਂ ਹੈ।
ਹੂੰ ਪੰਜਾਬ ਦੇ ਲੋਕ ਦੁਖੀ ਨੇ ਅਕਾਲੀ ਦਲ ਤੋਂ?
ਇਹਨੇ ਅਕਾਲੀ ਦਲ ਦੇ ਨੇ ਆਪ ਨੇ ਮਾਰਤਾ, ਖਤਮ ਕਰਤਾ।
ਹੂੰ
ਅਕਾਲੀ ਦਲ ਤੋਂ ਦੁਖੀ ਹੋਣਾ ਕੋਈ ਇਹਨਾਂ ਨੇ ਜਿਸ ਤਰ੍ਹਾਂ ਦਾ ਸਿਸਟਮ ਬਣਾਇਆ ਹੋਇਆ, ਅਕਾਲੀ ਦਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਕਦੇ ਵੀ ਨਹੀਂ ਫਲੇ ਫੁੱਲੇਗਾ, ਇਹ ਤਾਂ ਸਗੋਂ ਹੋਰ ਡਾਊਨ ਹੋਊਗਾ।
ਹੂੰ ਉਹਦਾ ਪੰਜਾਬ ਬਚਾਓ ਪੰਥ ਬਚਾਓ ਯਾਤਰਾ ਕੱਢ ਰਹੇ ਨੇ।
ਉਹ ਪੰਜਾਬ ਬਚਾਓ ਨੂੰ ਉਹਦਾ ਘਰ ਬਚਾਓ ਯਾਤਰਾ ਕੱਢ ਰਹੇ ਨੇ। ਪੰਥ ਨੂੰ ਤਾਂ ਉਹਨੇ ਮਾਰਤਾ। ਪੰਥਕ ਵੋਟ ਜਿਹੜੀ ਇਹਦੇ ਕੋਲ ਸੀਗੀ ਉਹ ਤਾਂ ਉਦੋਂ ਮਾਰਤੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਨੇ ਉਹਨਾਂ ਦੀ ਸਪੋਰਟ ਕੀਤੀ, ਅਤੇ ਹੁਣ ਤਾਂ ਆਪਦੇ ਘਰ ਨੂੰ ਬਚਾਉਣ ਵਾਸਤੇ ਕੱਢ ਰਿਹਾ।
ਹੂੰ ਉਹਨਾਂ ਦੇ ਬਿਆਨ ਆਉਂਦੇ ਨੇ, ਉਹ ਕਹਿੰਦੇ ਜੇ ਅਸੀਂ ਬੇਅਦਬੀ ਕਰੀਏ ਤਾਂ ਸਾਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ? ਪੰਜ ਸਾਲ ਕਾਂਗਰਸ ਰਹੇਗੀ, ਦੋ ਸਾਲ ਢਾਈ ਸਾਲ ਜਿਹੜੇ ਆਮ ਆਦਮੀ ਪਾਰਟੀ ਦੇ ਹੋ ਗਏ ਆ।
ਨਹੀਂ ਦੇਖੋ, ਉਹਨਾਂ ਨੇ ਬੇਅਦਬੀ ਉਹਨਾਂ ਨੇ ਕੀਤੀ, ਮਾਫੀਆਂ ਪਿੱਛੇ ਮੰਗੀਆਂ, ਉਹ ਕਿਉਂ ਮੰਗੀਆਂ?
ਹੂੰ
ਵੀ ਸਾਡੇ ਤੋਂ ਜੇ ਗਲਤੀਆਂ ਹੋਈਆਂ ਤਾਂ ਸਾਨੂੰ ਜਿਹੜੀ ਜਨਤਾ ਮਾਫ ਕਰ ਦੇਵੇ। ਅਤੇ ਨਾਲੇ ਬੀਬਾ ਜੀ ਦਾ ਜਿਹੜਾ ਬਿਆਨ ਸੀ ਵੀ ਜੇ ਅਸੀਂ ਬੇਅਦਬੀ ਕੀਤੀ ਹੈ ਤਾਂ ਸਾਡਾ ਕੱਖ ਨਾ ਰਹੇ, ਰੱਬ ਸਭ ਤੋਂ ਜ਼ਿਆਦਾ ਬੀਬਾ ਜੀ ਦੀ ਸੁਣੀ ਹੈ ਅਤੇ ਉਸ ਇਲੈਕਸ਼ਨ ਦੇ ਵਿੱਚ ਹੀ ਸਾਰਾ ਕੰਮ ਸਾਫ਼ ਹੋ ਗਿਆ।
ਹੂੰ
ਜੇ ਉਹ ਕੀਤਾ ਸੀ ਤਾਂ ਹੀ ਹੋਇਆ।
ਹੂੰ
ਸੋ ਇਸ ਕਰਕੇ ਇਹ ਗੱਲ ਸਾਰੇ ਪੰਜਾਬੀ ਜਾਣਦੇ ਹੈ ਕਿ ਬੇਅਦਬੀ ਕਰਨ ਅਤੇ ਕਰਾਉਣ 'ਚ ਜਿਨ੍ਹਾਂ ਨੇ ਕੀਤੀ ਹੈ ਉਹਦੇ ਵਿੱਚ ਕਿਹਦਾ ਰੋਲ ਸੀ, ਕਿਹਦਾ ਹੱਥ ਸੀ।
ਤੁਸੀਂ ਇਹ ਜਿਹੜਾ ਰਿਪੋਰਟ ਕਾਰਡ ਆ, ਇਹ ਇਸ ਦੇ ਉੱਪਰ ਸਾਈਨ ਵੀ ਨੇ ਖੜਗੇ ਸਾਹਿਬ ਦੇ ਨੇ, ਰਾਹੁਲ ਗਾਂਧੀ ਜੀ ਦੇ ਸਾਈਨ ਨੇ। ਇਹੀ ਇੱਕ ਇਸੇ ਤਰ੍ਹਾਂ ਦਾ ਛੋਟੇ ਕਾਰਡ ਵੰਡੇ ਗਏ ਸੀਗੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਆ, ਘਰ ਘਰ ਰੁਜ਼ਗਾਰ, ਇਸ ਵਾਰ ਕੈਪਟਨ ਦੀ ਸਰਕਾਰ, ਇੱਦਾਂ ਦੇ ਨਾਅਰੇ ਲੱਗੇ ਸੀ, ਇਸ ਵਾਰ ਨਸ਼ੇ ਨੂੰ ਅਸੀਂ ਮੁਕਤ ਕਰ ਦਿਆਂਗੇ ਪੰਜਾਬ ਨੂੰ। ਉਹ ਉਹ ਵਾਅਦੇ ਕਿੱਧਰ ਗਏ ਫਿਰ? ਇਸ ਵਾਰ ਫਿਰ ਤੁਸੀਂ ਇੱਕ ਕਹਿਤਾ ਵੀ ਇਹ ਭਰ ਕੇ ਦੇ ਦਿਓ ਸਾਨੂੰ, ਸਾਈਨ ਕਰਕੇ ਦੇ ਦਿਓ।
ਨਹੀਂ ਦੇਖੋ ਦੇਖੋ ਜਿਹੜਾ ਕੈਪਟਨ ਦਾ ਵਾਅਦੇ ਸੀ, ਦੇਖੋ ਉਹਨੇ ਤਾਂ ਗੁਟਕੇ ਦੀ ਸਹੁੰ ਖਾ ਕੇ ਗੱਲ ਕਹੀ ਸੀ, ਪਰ ਉਹਨੇ ਕੰਮ ਜਿਸ ਤਰ੍ਹਾਂ ਦਾ ਕੀਤਾ ਉਹ ਸਾਰੇ ਪੰਜਾਬ ਹੀ ਜਾਣਦਾ।
ਹਾਂ
ਅਤੇ ਅੱਜ ਉਹ ਉਹ ਕੈਪਟਨ ਸਾਹਿਬ ਕਿੱਥੇ ਨੇ?
ਹੂੰ
ਜਿਨ੍ਹਾਂ ਨਾਲ ਮਿਲ ਕੇ ਕੰਮ ਕਰ ਰਿਹਾ ਸੀ, ਅੱਜ ਉਹ ਵੀ ਉਹਨਾਂ ਦੀ ਝੋਲੀ ਚਲੇ ਗਏ, ਸਾਰੇ ਇਕੱਠੇ ਹੋ ਗਏ। ਅਤੇ ਇਸ ਕਰਕੇ ਉਹਦੇ ਵਾਅਦੇ ਜੇ ਸਰਕਾਰ ਚਲਾਉਂਦਾ ਤਾਂ ਕੋਈ ਸ਼ੱਕ ਨਹੀਂ, ਉਹਨੇ ਤਰੀਕੇ ਨਾਲ ਸਰਕਾਰ ਨਹੀਂ ਚਲਾਈ। ਜੇ ਚਲਾਈ ਹੁੰਦੀ ਤਾਂ ਪੰਜਾਬ ਅੱਜ ਖੁਸ਼ੀ ਹੁੰਦਾ।
ਹੂੰ ਕੀ ਫੇਲੀਅਰ ਮੰਨਦੇ ਹੋ ਵੀ ਕਾਂਗਰਸ ਐਡੀ ਵੱਡੀ ਪਾਰਟੀ ਆਪਣੇ ਆਪ ਦੇ ਵਿੱਚ ਸੀਗੀ ਅਤੇ ਸੀਮਤ ਸੀਟਾਂ 'ਤੇ ਰਹਿ ਗਈ ਹੈ ਜਿਹੜੀ ਕਿ?
ਬਾਨਵੇਂ ਸੀਟਾਂ ਝਾੜੂ ਦੀ ਨਵੀਂ ਪਾਰਟੀ ਬਣੀ, ਉਹ ਲੈ ਗਈ।
ਨਹੀਂ ਜੀ ਸਰ, ਨਹੀਂ ਜੀ, ਟੋਟਲ ਜਿਹੜੀ ਇੰਡੀਆ ਅਲਾਇੰਸ ਦੀਆਂ ਜਿੰਨੀਆਂ ਪਾਰਟੀਆਂ ਨੇ ਉਹ ਬਾਨਵੇਂ ਸੀਟਾਂ ਲੈ ਗਈਆਂ। ਇਹ ਤਾਂ ਤੇਰ੍ਹਾਂ ਸੀਟਾਂ ਇੱਥੋਂ ਲੜ ਰਹੀ ਹੈ ਅਤੇ ਇੱਕ ਸੀਟ ਹਰਿਆਣਾ ਤੋਂ ਲੜ ਰਹੀ ਹੈ, ਮਤਲਬ ਇਹ ਸੋਲਾਂ ਸੀਟਾਂ 'ਤੇ ਇਲੈਕਸ਼ਨ ਲੜ ਰਹੇ ਆਮ ਆਦਮੀ ਪਾਰਟੀ।
ਹੂੰ ਹੂੰ ਹੂੰ
ਪੰਜਾਬ ਵਿੱਚ ਇਹਨਾਂ ਦੀ ਸਾਡੇ ਨਾਲ ਕੋਈ ਅਲਾਇੰਸ ਨਹੀਂ ਅਤੇ ਦੂਜੀਆਂ ਜਿਹੜੀਆਂ ਪੰਜ ਛੇ ਸੀਟਾਂ ਹੋਰ ਲੈ ਕੇ ਉਹ ਇਲੈਕਸ਼ਨ ਲੜ ਰਹੀ ਹੈ ਅਤੇ ਸਭ ਤੋਂ ਜ਼ਿਆਦਾ ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਲੜ ਰਹੀ ਹੈ, ਸਭ ਤੋਂ ਵੱਡੀ ਪਾਰਟੀ ਹੈ ਅਤੇ ਸਭ ਤੋਂ ਵੱਧ ਸੀਟਾਂ ਵੀ ਜਿਹੜੀ ਉਹ ਕਾਂਗਰਸ ਪਾਰਟੀ ਜਿੱਤ ਕੇ ਲਿਆਏਗੀ।
ਹੂੰ ਹੂੰ
ਇੰਡੀਆ ਅਲਾਇੰਸ ਦੇ ਜਿਹੜੇ ਸਾਡੇ ਨਾਲ ਹਿੱਸੇਦਾਰ ਨੇ, ਉਹਨਾਂ ਦੀਆਂ ਸੀਟਾਂ ਵੀ ਪੂਰੀਆਂ ਆਉਣਗੀਆਂ ਅਤੇ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ।
ਵਿਰੋਧੀ ਇਹ ਕਹਿੰਦੇ ਨੇ ਚਾਹੇ ਦੀ ਝਾੜੂ ਦਾ ਉਮੀਦਵਾਰ ਜਿੱਤੇ ਤੇ ਚਾਹੇ ਦੀ ਕਾਂਗਰਸ ਦਾ ਉਮੀਦਵਾਰ ਜਿੱਤੇ, ਜਾਣੀ ਇੰਡੀਆ ਗੱਠਜੋੜ 'ਚ ਹੀ ਆ ਸੀਟ, ਫਿਰ ਤੁਸੀਂ ਉਹਨਾਂ ਨੂੰ ਵੋਟਾਂ ਕਿਉਂ ਪਾਉਂਦੇ ਹੋ, ਸਾਨੂੰ ਪਾ ਦਿਓ, ਅਸੀਂ ਤੁਹਾਡੀ ਗੱਲ ਤਾਂ ਕਰਾਂਗੇ।
ਨਹੀਂ, ਦੇਖੋ, ਜਿਹੜੀ ਵੋਟ ਇੰਡੀਆ ਅਲਾਇੰਸ ਦੇ ਜੇਕਰ ਜਾਏਗੀ ਤਾਂ ਕੋਈ ਸ਼ੱਕ ਨਹੀਂ, ਸਾਡੀਆਂ ਦੋਨੋਂ ਪਾਰਟੀਆਂ, ਸਾਨੂੰ ਪਤਾ ਹੈ, ਸਾਡਾ ਇੱਥੇ ਪੰਜਾਬ 'ਚ ਇੰਡੀਆ ਅਲਾਇੰਸ ਜੇ ਹੁੰਦਾ, ਉਹਦੇ 'ਚ ਸ਼ਾਮਲ ਹੁੰਦੇ ਤਾਂ ਸਾਡੀਆਂ ਵੋਟਾਂ ਟੁੱਟਣੀਆਂ ਸੀਗੀਆਂ।
ਹੂੰ
ਇਸ ਕਰਕੇ ਦੋਨੋਂ ਪਾਰਟੀਆਂ ਨੇ ਕਿਹਾ ਕਿ ਅਸੀਂ ਅਲੱਗ-ਅਲੱਗ ਇਲੈਕਸ਼ਨ ਲੜਾਂਗੇ ਤਾਂ ਕਿ ਬੀ ਜੇ ਪੀ ਅਤੇ ਅਕਾਲੀ ਦਲ ਵੋਟ ਨਾ ਜਾਏ।
ਹੂੰ ਆਵਲਾ ਸਾਹਿਬ ਨੂੰ ਮਿਲੇ ਹੋ? ਕਿਉਂਕਿ ਆਵਲਾ ਸਾਹਿਬ ਦਿਖ ਨਹੀਂ ਰਹੇ ਤੁਹਾਡੇ ਵਿੱਚ।
ਆਵਲਾ ਸਾਹਿਬ ਸਾਡੇ ਨਾਲ ਨੇ, ਆਵਲਾ ਸਾਹਿਬ ਦੇ ਸਾਰੇ ਜਿਹੜੇ ਲੀ ਆਗੂ ਨੇ ਉਹ ਸਾਡੇ ਨਾਲ ਚੱਲ ਰਹੇ ਨੇ ਅਤੇ ਉਹ ਅੱਜ ਦਿੱਲੀਓਂ ਆ ਜਾਣਗੇ, ਉਹ ਵੀ ਦਿਖ ਦਿਖ ਜਾਣਗੇ ਸਾਡੇ ਨਾਲ ਚੱਲਦੇ।
ਜਿਹੜੀ ਵੋਟ ਆ ਜਿਹੜੀ ਸਿੱਖ ਕਮਿਊਨਿਟੀ ਦੇ ਵਿੱਚ, ਇਸ ਬਾਰੇ ਵੀ ਚਰਚਾ ਚੱਲੀ ਆ ਕਿ ਇੱਕ ਜੂਨ ਨੂੰ ਵੋਟਾਂ ਹੋ ਰਹੀਆਂ ਨੇ ਤੇ ਇੱਕ ਜੂਨ ਉੱਨੀ ਸੌ ਚੁਰਾਸੀ ਵੀ ਜਿਹੜੀ ਸਿੱਖ ਸੰਸਥਾਵਾਂ ਦੇ ਵਿੱਚ ਚੇਤੇ ਆ ਰਹੀ ਹੈ।
ਨਹੀਂ, ਉਹ ਦੇਖੋ, ਜਿਹੜੀ ਉੱਨੀ ਸੌ ਚੁਰਾਸੀ ਵਾਲੀ ਗੱਲ ਹੈ ਉਹ ਕੋਈ ਕਾਂਗਰਸ ਦੀ ਦੇਣ ਥੋੜ੍ਹਾ ਹੈ।
ਹੂੰ
ਉਹ ਤਾਂ ਦੇਖੋ ਸਿਸਟਮ ਜਿਹੜਾ ਅਪਸੈਟ ਹੋਇਆ ਜਾਂ ਖਰਾਬ ਹੋਇਆ, ਉਹਦੇ ਕਾਂਗਰਸ ਦੀ ਕੋਈ ਦੇਣ ਨਹੀਂ ਹੈ।
ਹੂੰ
ਜੋ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ, ਉਹਨੂੰ ਰੋਕਣ ਵਾਸਤੇ ਜ਼ਰੂਰ ਹੋਇਆ, ਪਰ ਜਿਹੜਾ ਹੁਣ ਇਹਦੇ ਨਾਲ ਕੋਈ ਅਸਰ ਨਹੀਂ ਪਏਗਾ।
ਹੂੰ ਕੀ ਰੋਕਣ ਦੇ ਲਈ ਅਕਾਲ ਤਖ਼ਤ ਸਾਹਿਬ ਨੂੰ ਢਾਉਣਾ ਜ਼ਰੂਰੀ ਸਮਝਿਆ ਕਾਂਗਰਸ?
ਨਹੀਂ, ਗਲਤ ਹੈ, ਨਹੀਂ ਢਾਹਣਾ ਚਾਹੀਦਾ ਸੀ, ਨਹੀਂ ਢਾਇਆ, ਉਹ ਠੀਕ ਹੈ। ਜਿਹੜੇ ਉਹ 'ਚ ਕੁਛ ਲੋਕ ਛਿਪੇ ਹੋਏ ਸੀ ਉਹਨਾਂ 'ਤੇ ਕਾਰਵਾਈ ਹੋਈ ਹੈ, ਨਾ ਕਿ ਅਕਾਲ ਤਖਤ ਨੂੰ ਕਿਸੇ ਢਾਇਆ।
ਛੁਪੇ ਹੋਏ ਕੌਣ ਸੀਗੇ? ਜਦੋਂ ਤੁਸੀਂ ਬੈਠਦੇ ਹੋ ਹਾਈ ਕਮਾਂਡ ਦੇ ਵਿੱਚ ਗੱਲ ਕਰਦੇ ਹੋ, ਰਾਹੁਲ ਗਾਂਧੀ ਜੀ ਵੀ ਮਾਫੀਆਂ ਮੰਗ ਕੇ ਜਾਂਦੇ ਨੇ, ਕਹਿੰਦੇ ਨੇ ਕਿ ਸਾਡੇ ਤੋਂ ਬਹੁਤ ਵੱਡਾ ਬਲੰਡਰ ਹੋਇਆ ਉਹ।
ਨਹੀਂ, ਦੇਖੋ, ਜਿਹੜੇ ਉਹਦੇ ਵਿੱਚ ਲੋਕ ਸੀ ਉਹ ਜਿਹੜੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਲੇ, ਪੰਜਾਬੀਆਂ ਨੂੰ ਬਦਨਾਮ ਕਰਨ ਵਾਲੇ, ਉਹਨਾਂ ਦੇ ਵਿੱਚ ਉਹਨਾਂ ਦਾ ਬੋਲ ਬਾਲਾ ਸੀ ਉਹਦੇ ਹਰਿਮੰਦਰ ਸਾਹਿਬ ਦੇ ਜੋ ਪੈ ਉਹਦੇ ਏਰੀਏ ਦੇ ਵਿੱਚ ਰਹਿ ਰਹੇ ਸੀ ਅਤੇ ਸਰਕਾਰ ਨੇ ਉਹਨਾਂ ਨੂੰ ਕੱਢਣ ਵਾਸਤੇ ਉਹ ਸਟੈਪ ਲਿਆ ਸੀ।
ਹੂੰ ਕੌਣ ਕੌਣ ਬਦਨਾਮ ਕਰ ਰਿਹਾ ਸੀ ਸਿੱਖ ਕੌਮ ਨੂੰ? ਤੁਸੀਂ ਤੁਹਾਡੀ ਤਾਂ ਉਮਰ ਜ਼ਿਆਦਾ ਆ, ਕਿਉਂਕਿ ਬਾਰਡਰ ਬੈਲਟ ਪੈ ਜਾਂਦੀ ਹੈ ਇਹ, ਇਸੇ ਕਰਕੇ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ।
ਜਿਹੜੇ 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 ਲੋਕ ਸਾਡੇ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਹੈ, ਉਹ ਲੋਕ ਉਹਨਾਂ ਦੇ ਵਿੱਚ ਸੀਗੇ। ਜਿਹੜੇ ਲੋਕ
ਇਹੀ ਪੁੱਛ ਰਹੇ ਨਾ, ਕੌਣ ਲੋਕ ਸੀ ਜਿਹੜੇ ਅੱਗ ਲਾਉਣਾ ਚਾਹੁੰਦੇ ਆ?
ਸਾਡੇ ਪੰਜਾਬ ਦੇ ਵਿੱਚ ਲੋਕ ਹੁੰਦੇ, ਉਹ ਕੌਣ ਬਾਹਰੋਂ ਥੋੜ੍ਹਾ ਆਉਣਗੇ ਇੱਥੇ। ਉਹਨਾਂ ਲੋਕਾਂ ਨੇ ਜਾ ਕੇ ਜਿਹੜੇ ਚੋਰੀਆਂ ਡਾਕੀਆਂ ਹੋਰ ਅੱਜ ਹੁਣ ਗੈਂਗਸਟਰ ਜਿਹੜੇ ਬਣੇ, ਉਹ ਕਿਉਂ ਬਣੇ?
ਹੂੰ ਉਹ ਤਾਂ ਸਰਕਾਰਾਂ ਨੇ ਬਣਾਏ ਆ, ਘਰੋਂ ਤਪਾਏ ਹੋਏ ਗਏ ਨੇ।
ਹੁਣ ਉਹ ਨਹੀਂ ਸਰ, ਜਿਹੜੇ ਸਰਕਾਰਾਂ ਨੇ ਕਿਉਂ ਬਣਾਏ? ਸਰਕਾਰਾਂ ਤਾਂ ਬਣਾਉਂਦੀਆਂ ਹੀ ਨਹੀਂ, ਸਰਕਾਰਾਂ ਨਹੀਂ ਬਣਾਉਂਦੀਆਂ, ਇਹ ਤਾਂ ਆਪਣੇ ਤੌਰ 'ਤੇ।
ਲਾਲ ਕ੍ਰਿਸ਼ਨ ਅਡਵਾਨੀ ਨੇ ਆਪਦੀ ਕਿਤਾਬ 'ਚ ਲਿਖਿਆ।
ਇਹ ਗਲਤ ਗੱਲਾਂ ਹੈ ਵੀ ਸਰਕਾਰਾਂ ਬਣਾਉਂਦੀਆਂ, ਉਹ ਤਾਂ ਤਰੀਕਾ ਹੀ ਨਹੀਂ ਹੈਗਾ।
ਹੂੰ
ਅਤੇ ਉਹ ਜਦੋਂ ਸ- ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਲੋਕ ਜਿਹੜੇ ਛੁਪੇ ਸੀ, ਉਹਨਾਂ ਨੂੰ ਕੱਢਣਾ ਵੀ ਜ਼ਰੂਰੀ ਸੀ, ਨਹੀਂ ਤੇ ਹੋਰ ਜ਼ਿਆਦਾ ਕੁਛ ਅਟੈਕ ਹੁੰਦਾ।
ਹੂੰ ਕੀ ਅਟੈਕ ਕਰਨ ਦੇ ਨਾਲ ਹੀ ਉਹ ਨਿਕਲ ਸਕਦੇ ਸੀ ਬਾਹਰ? ਪਾਣੀ ਬੰਦ ਹੋ ਸਕਦਾ ਸੀ ਜਾਂ ਕੁਝ ਵੀ ਹੋ ਸਕਦਾ ਸੀ ਉਸ ਦਾ?
ਨਹੀਂ ਨਹੀਂ, ਉਹ ਤਾਂ ਦੇਖੋ ਜਿਹੜੀ ਗੱਲ ਹੋਈ ਸੀ, ਉਹ ਤਾਂ ਪਾਣੀ ਬੰਦ ਕਰਕੇ ਸਿਸਟਮ ਨੂੰ ਹੋ ਸਕਦਾ ਅਟੈਕ ਕਰਨਾ ਵੀ ਉਸ ਵੇਲੇ ਦਾ ਮੈਂ ਮੰਨਦਾ ਕਿ ਗਲਤ ਹੈ।
ਹੂੰ
ਹਰਿਮੰਦਰ ਸਾਹਿਬ 'ਤੇ ਅਟੈਕ ਕਰਨਾ ਕੋਈ ਚੰਗੀ ਗੱਲ ਨਹੀਂ, ਗਲਤ ਹੈ।
ਮਾਫੀ ਮੰਗੀ ਕਾਂਗਰਸ।
ਉਹਦੇ 'ਚ ਪਾ ਕਾਂਗਰਸ ਪਾਰਟੀ ਨੇ ਉਹਨੂੰ ਮੰਨਿਆ ਵੀ ਹੈ ਵੀ ਅਸੀਂ ਇਸ ਤਰੀਕੇ ਨਾਲ ਨਹੀਂ ਸੀ ਕਰਨਾ, ਅਤੇ ਉਹ ਜਦੋਂ ਇੱਕ
ਹੂੰ
ਮਨਮੋਹਨ ਸਿੰਘ ਨੇ।
ਵਾਰੀ ਹੋ ਗਿਆ, ਉਹ ਗੱਲ ਜਿਹੜੀ ਹੱਥੋਂ ਨਿਕਲ ਜਾਂਦੀ, ਉਹ ਨਿਕਲ ਜਾਂਦੀ ਹੈ।
ਹੂੰ ਹੁਣ ਲੋਕਾਂ ਦੇ ਵਿੱਚ ਕੀ ਮੁੱਦੇ ਲੈ ਕੇ ਜਾਓਗੇ? ਇਹ ਤਾਂ ਚਲੋ ਤੁਹਾਡਾ ਗਰੰਟੀ ਕਾਰਡ ਹੋ ਗਿਆ। ਜਿਹੜੇ ਲੋਕ ਪਹਿਲਾਂ ਤੁਹਾਨੂੰ ਚੁਣ ਕੇ ਭੇਜਿਆ ਜਾਂ ਜਿਹੜੇ ਲੋਕ ਗਿਲੇ ਸ਼ਿਕਵੇ ਵੀ ਹੋਣੇ ਕਈ ਲੋਕਾਂ ਦੇ ਵੀ ਸਾਡੇ ਭਾਈ ਆਹ ਵਾਅਦੇ ਕਰੇ ਸੀ, ਆਹ ਤੁਸੀਂ ਪੂਰੇ ਕਰਤੇ, ਆਹ ਨਹੀਂ ਕਰੇ।
ਦੇਖੋ, ਮੈਂ ਜੋ ਪਾਰਲੀਮੈਂਟ ਦੇ ਵਿੱਚ ਕੰਮ ਦਸ ਸਾਲ ਕੀਤਾ, ਜੋ ਮੈਂ ਪ੍ਰੋਜੈਕਟ ਲੈ ਕੇ ਆਇਆ, ਉਹ ਪ੍ਰੋਜੈਕਟਾਂ ਤੋਂ ਲੋਕ ਖੁਸ਼ ਨੇ, ਸਾਨੂੰ ਕੋਈ ਸਵਾਲ ਨਹੀਂ ਕਰਦੇ।
ਹੂੰ
ਜਿਹੜੇ ਪ੍ਰੋਜੈਕਟ ਲੈ ਕੇ ਆਏ, ਜਿਹੜੇ ਨਹੀਂ ਪੂਰੇ ਹੋਏ, ਉਹਨਾਂ ਨੂੰ ਹੁਣ ਸਾਡੀ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆ ਜਾਏਗੀ।
ਪ੍ਰੋਜੈਕਟ ਕੀ ਲੈ ਕੇ ਆਏ ਹੋ ਤੁਸੀਂ? ਜਦੋਂ ਅਸੀਂ ਫਿਰੋਜ਼ਪੁਰ ਦੇ ਵਿੱਚ ਹੜ੍ਹ ਆਏ, ਅਸੀਂ ਹੜ੍ਹਾਂ ਨੂੰ ਕਵਰ ਕਰਿਆ ਤਾਂ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਸੀ, ਕਹਿੰਦੇ ਕਿ ਇੱਥੇ ਚੋਰੀਆਂ ਡਾਕੇ ਸਾਰਾ ਕੁਛ ਹੋ ਰਿਹਾ, ਕਹਿੰਦੇ ਸਾਡੀਆਂ ਕਹਿੰਦੇ ਫਸਲਾਂ ਉੱਜੜ ਗਈਆਂ, ਕਹਿੰਦੇ ਸਾਡਾ ਕਿਤੇ ਨਿਕਾਸ ਨਹੀਂ ਹੈ ਪਾਣੀ ਦਾ। ਉਹ ਬਕਾਇਦਾ ਨਾਮ ਵੀ ਲੈ ਰਹੇ ਸੀ ਉਦੋਂ ਲੋਕ।
ਨਹੀਂ, ਦੇਖੋ, ਜਿਹੜਾ ਫਲੱਡ ਜਦੋਂ ਆਉਂਦਾ, ਫਲੱਡ ਆਉਣ ਨਾਲ ਜਿਹੜਾ ਨੁਕਸਾਨ ਹੁੰਦਾ, ਉਹ ਕੋਈ ਕ- ਨਾ ਤਾਂ ਪਾਰਟੀ ਕਰਾਉਂਦੀ, ਨਾ ਕੋਈ ਲੀਡਰ ਕਰਾਉਂਦਾ।
ਹੂੰ
ਬਰਸਾਤ ਹੁਣ ਜ਼ਿਆਦਾ, ਮੈਂ ਪਿਛਲੀ ਵਾਰ ਇਸ ਏਰੀਏ ਦੇ ਵਿੱਚ ਕੋਈ ਦਰਿਆ ਨਹੀਂ, ਮਲੋਟ, ਮੁਕਤਸਰ, ਫਰੀਦਕੋਟ, ਕੋਟਕਪੂਰਾ, ਅਤੇ ਇੱਥੇ ਮੀਂਹ ਦੇ ਪਾਣੀ ਨਾਲ ਇੱਕ ਵਾਰ ਇੰਨਾ ਕੁ ਇੱਥੇ ਮੀਂਹ ਹੋ ਗਿਆ ਕਿ ਪਿੰਡਾਂ ਦੇ ਪਿੰਡ ਡੁੱਬ ਗਏ, ਪਾਣੀ ਰੁਕ ਗਿਆ, ਘਰਾਂ ਦੇ ਘਰ ਉੱਜੜ ਗਏ, ਪਾਣੀ 'ਚ ਡੁੱਬ ਗਏ।
ਹੂੰ ਹੂੰ ਹੂੰ
ਅਤੇ ਉਹ ਉਹ ਕਿਵੇਂ ਉਹ ਕਿਵੇਂ ਹੋ ਗਿਆ? ਉਹ ਫਲੱਡ ਕੁਦਰਤ ਵੱਲੋਂ ਹੀ ਸੀ ਨਾ ਜੀ। ਇਹ ਫਲੱਡ ਜਦੋਂ ਆਉਂਦੇ, ਕੁਦਰਤ ਵੱਲੋਂ ਆਉਂਦੇ ਆ, ਨੁਕਸਾਨ ਵੀ ਹੁੰਦਾ।
ਹੂੰ
ਔਰ ਉਸ ਇਸ ਫਲੱਡ ਦੇ ਨਾਲ ਮੈਂ ਪਾਰਲੀਮੈਂਟ ਸੀਗਾ, ਮੈਂ ਪਾਰਲੀਮੈਂਟ 'ਚ ਰੌਲਾ ਜਾ ਕੇ ਪਾਇਆ ਕਿ ਸਾਡਾ ਅੱਧਾ ਪੰਜਾਬ ਜਿਹੜਾ ਉਹ ਡੁੱਬ ਗਿਆ।
ਹੂੰ
ਉਸ ਵੇਲੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਔਰ ਉਸੇ ਦਿਨ ਹੀ ਰਿਪੋਰਟ ਹੋਈ ਅਤੇ ਇੱਕ ਉਹਨਾਂ ਨੇ ਕਮੇਟੀ ਬਣਾਤੀ ਇਹ ਇਹਦਾ ਪਤਾ ਕਰਨ ਵਾਸਤੇ ਵੀ ਪਤਾ ਕਰੋ ਕੀ ਹੈ। ਜੈ ਰਾਮ ਰਮੇਸ਼ ਉਹਦੇ ਚੇਅਰਮੈਨ ਬਣੇ, ਪੰਜ ਦਿਨ ਪੰਜਾਬ 'ਚ ਰਹੇ, ਸਾਰੇ ਜਿੱਥੇ ਜਿੱਥੇ ਪਾਣੀ ਆਇਆ ਸੀ ਉਹਦਾ ਸਰਵੇ ਕੀਤਾ ਅਤੇ ਤੇਰ੍ਹਾਂ ਸੌ ਚੌਂਹਠ ਕੇ ਸਮਥਿੰਗ ਕਰੋੜ ਰੁਪਈਆ ਉਸ ਰਿਪੋਰਟ ਦਾ ਸਟੇਟ ਗੌਰਮੈਂਟ ਨੂੰ ਮਿਲਿਆ।
ਹੂੰ ਹੂੰ
ਉਹ ਸਟੇਟ ਗੌਰਮੈਂਟ ਨੇ ਕਿਸ ਤਰ੍ਹਾਂ ਵੰਡਿਆ, ਕਿਸ ਤਰ੍ਹਾਂ ਨਹੀਂ ਵੰਡਿਆ, ਪਰ ਜੇ ਉੱਥੇ ਆਵਾਜ਼ ਉਠਾਈ ਗਈ ਤਾਂ ਸਾਰਾ ਕੁਝ ਤਾਂ ਹੋਇਆ। ਇਵੇਂ ਫਲੱਡ ਵਾਸਤੇ ਵੀ ਅਸੀਂ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਪਾਰਲੀਮੈਂਟ ਮੁੱਦੇ ਉਠਾਈ ਦੇ। ਪਰ ਆਹ ਜਿਹੜੇ ਪੰਜ ਸਾਲ ਬੀਤੇ ਹੈ, ਇਹਨਾਂ ਪੰਜ ਸਾਲਾਂ ਵਿੱਚ ਤਾਂ ਮਾਣਯੋਗ ਸਾਡੇ ਜਿਹੜੇ ਐਮ ਪੀ ਸਾਹਿਬ ਇੱਥੋਂ ਗਏ ਫਿਰੋਜ਼ਪੁਰ ਤੋਂ, ਉਹ ਕਦੇ ਇੱਕ ਵਾਰ ਪਾਰਲੀਮੈਂਟ ਕਿਸੇ ਕਿਸੇ ਮੁੱਦੇ 'ਤੇ ਨਹੀਂ ਬੋਲੇ।
ਹੂੰ ਹੂੰ
ਕਦੇ ਇੱਥੇ ਦਿਸੇ ਹੀ ਨਹੀਂ। ਅਤੇ ਇਹੋ ਜਿਹਾ ਐਮ ਪੀ ਬਣਾ ਕੇ ਲੋਕ ਮਹਿਸੂਸ ਕਰ ਰਹੇ ਵੀ ਸਾਡੇ ਵਿੱਚ ਕਦੇ ਇੱਥੇ ਵੀ ਨਹੀਂ ਆਏ ਅਤੇ ਪਾਰਲੀਮੈਂਟ ਕਿਸੇ ਦੀ ਕੋਈ ਮੁੱਦਾ ਹੀ ਨਹੀਂ ਚੱਕਿਆ, ਨਾ ਕਿਤੇ ਗੱਲ, ਨਾ ਹੀ ਕਦੇ ਬੋਲੇ। ਤਾਂ ਇਸ ਕਰਕੇ ਲੋਕ ਬਿਲਕੁਲ ਸੰਤੁਸ਼ਟ ਨੇ। ਜੋ ਮੈਂ ਬਣਾਉਣਾ, ਜੋ ਕਰਨਾ, ਉਹਦੇ ਬਾਰੇ ਸਾਰਿਆਂ ਨੂੰ ਪਤਾ ਹੈ ਕਿ ਬਾਰਡਰ 'ਤੇ ਕੀ ਮੁਸ਼ਕਿਲ ਹੈ, ਇਸ ਏਰੀਏ 'ਚ ਕੀ ਮੁਸ਼ਕਿਲ ਹੈ, ਉਹ ਸਾਰਾ ਕੁਛ ਅਸੀਂ ਪੀ ਜੀ ਆਈ ਲੈ ਕੇ ਆਏ ਫਿਰੋਜ਼ਪੁਰ।
ਹੂੰ
ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਮਨਜ਼ੂਰ ਕਰਵਾ ਕੇ ਲਿਆਏ। ਉਦੋਂ ਮੈਂ ਐਮ ਪੀ ਸੀਗਾ, ਐਮ ਪੀ ਭਾਵੇਂ ਦੂਜੀ ਪਾਰਟੀ, ਪਰ ਅਸੀਂ ਐਮ ਐਮ ਐਲ ਏ ਦੇ ਨਾਲ ਅਸੀਂ ਜਾ ਕੇ ਉਹ ਮਨਜ਼ੂਰ ਕਰਵਾ ਕੇ ਲਿਆਏ। ਉਹਦੇ ਕਈ ਸਾਲ ਰੁਕਿਆ ਰਿਹਾ, ਰੁਕਣ ਤੋਂ ਬਾਅਦ ਹੁਣ ਉਹਦੇ ਪੈਸੇ ਆਏ, ਜ਼ਮੀਨ ਵਗੈਰਾ ਅਕਵਾਇਰ ਹੋ ਗਈ। ਇਸੇ ਤਰ੍ਹਾਂ ਫਾਜ਼ਿਲਕਾ ਦੇ ਵਿੱਚ ਸਾਡਾ ਇਹ ਕੈਂਸਰ ਪ੍ਰਭਾਵਿਤ ਏਰੀਆ ਹੈ, ਕੈਂਸਰ ਦਾ ਹਸਪਤਾਲ ਜਿਹੜਾ ਉਹ ਮਨਜ਼ੂਰ ਕਰਵਾ ਕੇ ਲਿਆਏ, ਉਹਦੇ ਪੈਸੇ ਆ ਗਏ। ਪੰਜਾਹ ਕਰੋੜ ਰੁਪਈਆ ਫਾਜ਼ਿਲਕਾ ਦਵਿੰਦਰ ਘੁਬਾਇਆ ਲਿਆ ਕੇ ਦਿੱਤਾ, ਤਾਂ ਕੰਮ ਚੱਲ ਰਿਹਾ। ਸੋ
ਮੁਕਾਬਲਾ ਕਿਸ ਨਾਲ ਮੰਨਦੇ ਹੋ?
ਮੇਰੇ ਨਾਲ ਤਾਂ ਸਾਰੇ ਮੁਕਾਬਲਾ ਕਰਦੇ ਜੀ।
ਹੂੰ
ਉਹ ਹਰੇਕ ਜਿਹੜੇ ਤਿੰਨੇ ਪਾਰਟੀਆਂ ਉਹ ਕਹਿੰਦੇ ਕਿ ਸਾ ਮੇਰਾ ਮੁਕਾਬਲਾ ਸ਼ੇਰ ਸਿੰਘ ਘੁਬਾਇਆ ਨਾਲ ਹੈ।
ਹੂੰ
ਆਪ ਵਾਲੇ ਕਹਿੰਦੇ ਕਿ ਸਾਡਾ ਮੁਕਾਬਲਾ ਸ਼ੇਰ ਸਿੰਘ ਘੁਬਾਇਆ ਨਾਲ ਹੈ।
ਆਪ ਵਾਲੇ ਤਾਂ ਕਹਿੰਦੇ ਸਾਡਾ ਕਿਸੇ ਨਾਲ ਮੁਕਾਬਲਾ ਹੀ ਨਹੀਂ, ਅਸੀਂ ਆਪਣੇ ਆਪ 'ਚ ਹੀ ਹਾਂ।
ਉਹ ਆਪਣੇ ਆਪ ਹੀ ਫਿਰ ਤੁਸੀਂ ਆਪ ਦੇਖ ਲਓ ਇਹ ਮੁਕਾਬਲਾ ਲਈ, ਯਾਨੀ ਕਿ ਸਾਰੇ ਮੇਰੇ ਨਾਲ ਮੁਕਾਬਲਾ ਮੰਨਦੇ ਆ।
ਹੂੰ
ਅਗਰ ਤੁਸੀਂ ਦੇਖ ਲਓ ਕੌ ਇਹਨਾਂ ਦਾ ਆਪਸੀ ਪਤਾ ਲੱਗੇਗਾ ਕਿ ਕੌਣ ਮੇਰੇ ਮੁਕਾਬਲੇ 'ਚ ਆਉਂਦਾ।
ਹੂੰ ਕਾਂਗਰਸ ਦੇ ਵਿੱਚ ਕਾਫੀ ਪਾੜਾ ਵੀ ਰਿਹਾ। ਜੇ ਸੰਗਰੂਰ ਦੀ ਗੱਲ ਕਰ ਲਈਏ, ਗੋਲਡੀ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਰਮਨੀਤ ਬਿੱਟੂ ਜੀ ਛੱਡ ਕੇ ਚਲੇ ਗਏ। ਜਿਹੜੇ ਲੀਡਰ ਛੱਡ ਕੇ ਜਾ ਰਹੇ ਨੇ ਉਹਨਾਂ ਲਈ ਕੀ ਹੈ?
ਨਹੀਂ ਦੇਖੋ, ਜਿਹੜੇ ਛੱਡ ਕੇ ਜਾ ਰਹੇ ਉਹਨਾਂ ਦਾ ਅਸਰ ਵੀ ਦੇਖ ਲਿਓ ਜੀ, ਪਰ ਜਿਹੜੇ ਸਾਡੇ ਜਿੱਥੇ ਇੱਥੇ ਸੀਗਾ, ਜਿਹੜੇ ਕਾਂਗਰਸ ਨੂੰ ਮਾਰਨ ਵਾਲੇ ਸੀ ਉਹ ਸਾਰੇ ਹੀ ਚਲੇ ਗਏ।
ਹੂੰ ਹੂੰ
ਕੈਪਟਨ ਸੀਗਾ, ਉਹ ਬੀਜੇਪੀ ਚਲੇ ਗਿਆ। ਡਾ ਸਾਡੇ ਜਾਖੜ ਸਾਹਿਬ ਸੀਗੇ, ਉਹ ਕਿੰਨੇ ਸਾਲ ਪ੍ਰਧਾਨ ਰਹੇ ਪਰ ਕੰਮ ਨਹੀਂ ਕੀਤਾ, ਉਹ ਵੀ ਉੱਧਰ ਚਲੇ ਗਏ।
ਹੂੰ
ਰਾਣਾ ਸੋਢੀ ਸੀਗਾ, ਉਹ ਉੱਧਰ ਜਾ ਕੇ ਇਲੈਕਸ਼ਨ ਲੜ ਰਿਹਾ।
ਹੂੰ
ਅਤੇ ਹੁਣ ਸਾਰੀ ਕਾਂਗਰਸ ਜਿਹੜੀ ਇਕਜੁੱਟ ਹੈ, ਕੋਈ ਸਾਡੇ 'ਚ
ਹੂੰ ਰਾਣਾ ਸੋਢੀ ਜੀ ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਜਾਖੜ ਸਾਹਿਬ ਪੁਰਾਣੇ ਸਾਥੀ ਰਹੇ ਨੇ, ਕੀ ਲੱਗਦਾ ਵੀ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਇਸ ਦਾ ਨੁਕਸਾਨ ਹੋ?
ਰਾਣਾ ਸੋਢੀ ਰਾਣਾ ਸੋਢੀ ਮੇਰਾ ਕੋਈ ਸਾਥੀ ਨਹੀਂ ਰਿਹਾ, ਨਾ ਹੀ ਮੇਰਾ ਸਾਥੀ ਜਾਖੜ ਸਾਹਿਬ ਰਹੇ।
ਹੂੰ ਹਾਂ
ਚਲੋ ਮਾਰਨ ਵਾਲਿਆਂ 'ਚ ਤਾਂ ਇਹਨਾਂ ਦਾ ਪਹਿਲਾ ਨੰਬਰ ਸੀਗਾ ਅਤੇ ਮੈਂ ਬਚ ਗਿਆ ਫਿਰ ਵੀ, ਅਤੇ ਹੁਣ ਇਲੈਕਸ਼ਨ ਲੜ ਰਿਹਾ।
ਹਾਂ ਬਚਾਇਆ ਕਿਸ ਨੇ ਆ?
ਪਰਮਾਤਮਾ ਨੇ ਬਚਾਇਆ, ਹੋਰ ਕੌਣ ਬਚਾਉਂਦਾ?
ਹੂੰ
ਪਰਮਾਤਮਾ ਹੀ ਜੇ ਬਚਾਉਂਦਾ ਤਾਂ ਤਾਂ ਹੀ ਬੰਦਾ ਬਚਦਾ।
ਹੂੰ
ਅਤੇ ਹੁਣ ਇਸ ਵੇਲੇ ਸਾਰੇ ਹਲਕਿਆਂ ਵਿੱਚ ਲੋਕ ਜਿਹੜੇ ਪੂਰੇ ਵਿਸ਼ਵਾਸ ਦਿੰਦੇ ਆ ਕਿ ਇਸ ਵਾਰੀ ਇਲੈਕਸ਼ਨ ਜਿਤਾਉਣਾ।
ਬਾਦ ਬਾਦਲ ਪਰਿਵਾਰ ਕਹਿੰਦਾ ਸਿਆਸਤ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਨੂੰ ਅਸੀਂ ਲੈ ਕੇ ਆਏ ਹਾਂ।
ਨਹੀਂ, ਇਹ ਗੱਲ ਦੀ ਕੋਈ ਸ਼ੱਕ ਨਹੀਂ, ਬਾਦਲ ਸਾਹਿਬ ਮੈਨੂੰ ਸਰਕਾਰ 'ਚ ਲੈ ਕੇ ਆਏ, ਮੈਨੂੰ ਪਾਰਟੀ 'ਤੇ ਟਿਕਟ ਦਿੱਤਾ। ਪਹਿਲੀ ਵਾਰ ਜਲਾਲਾਬਾਦ ਹਲਕੇ 'ਚ ਕਦੇ ਅਕਾਲੀ ਦਲ ਦਾ ਨਾਂ ਨਿਸ਼ਾਨ ਨਹੀਂ ਸੀ, ਮੈਂ ਜਿੱਤਿਆ ਅਕਾਲੀ ਦਲ।
ਹੂੰ
ਫਿਰ ਅਕਾਲੀ ਦਲ ਨੂੰ ਪੈਦਾ ਕੀਤਾ ਫਿਰੋਜ਼ਪੁਰ ਪਾਰਲੀਮੈਂਟ 'ਚ, ਅਤੇ ਸੁਖਬੀਰ ਬਾਦਲ ਨੂੰ ਜਾ ਕੇ ਮੈਂ ਲੈ ਕੇ ਗਿਆ ਐਮ ਐਲ ਏ ਉੱਥੇ, ਮੈਂ ਬਣਵਾ ਕੇ ਬਣਾ ਕੇ ਭੇਜਿਆ ਵਿਧਾਨ ਸਭਾ 'ਚ, ਮੈਂ ਲੈ ਕੇ ਉਹਨੂੰ ਗਿਆ।
ਹੂੰ ਉਹ ਤਾਂ ਕਹਿੰਦੇ ਜੋਰਾ ਸਿੰਘ ਮਾਨ ਹੋਰਾਂ ਨੇ ਸਾਨੂੰ ਪੈਰ ਲਵਾਏ ਨੇ।
ਜੋਰਾ ਸਿੰਘ ਦੇ ਮਾਨ ਨੂੰ ਫਿਰ ਉਹਦੀ ਟਿਕਟ ਕਿਉਂ ਕੱਟਤੀ? ਫਿਰ ਬਾਦਲ ਸਾਹਿਬ ਕਹਿੰਦੇ, ਕਾਕੇ ਜ਼ਮਾਨਤ ਜ਼ਬਤ ਹੋ ਗਈ, ਤੂੰ ਜਿਹੜਾ ਹਾਰੇਗਾ ਅਤੇ ਇੱਜ਼ਤ ਨਾਲ ਹਾਰੇਗਾ, ਜਿੱਤਣਾ ਨਹੀਂ ਜਗਮੀਤ ਸਿੰਘ ਬਰਾੜ ਦੇ ਮੁਕਾਬਲੇ, ਪਰ ਤੂੰ ਹਾਰੇਗਾ ਅਤੇ ਇੱਜ਼ਤ ਨਾਲ ਹਾਰੇਗਾ।
ਹੂੰ ਹੂੰ
ਅਸੀਂ ਇਲੈਕਸ਼ਨ ਜਿੱਤ ਗਏ।
ਹੂੰ
ਅਤੇ ਜੋਰਾ ਸਿੰਘ ਨੇ ਜੇ ਪੈਰ ਲਵਾਏ ਤਾਂ ਉਹਦੇ ਆਪ ਉਹਦੇ ਪੈ ਪੈਰ ਫਿਰ ਇਹਨਾਂ ਕਿਉਂ ਫੁੱਟਤੇ?
ਹੂੰ ਸਿਆਸਤ ਦੇ ਵਿੱਚ ਅਕਸਰ ਚੱਲਦਾ ਇਹ।
ਸਿਆਸਤ 'ਚ ਚੱਲਦਾ।
ਅਫਸੋਸ ਹੁੰਦਾ ਵੀ ਅਕਾਲੀ ਦਲ ਨੂੰ ਛੱਡ ਕੇ ਇੱਧਰ ਕਾਂਗਰਸ 'ਚ ਕਿਉਂ ਆ ਗਏ? ਬਾਦਲ ਸਾਹਿਬ ਤੁਹਾਨੂੰ ਲੈ ਕੇ ਆਏ ਨੇ ਸਿਆਸਤ ਦੇ ਵਿੱਚ।
ਨਹੀਂ, ਮੈਂ ਅਕਾਲੀ ਦਲ ਮੈਂ ਛੱਡ ਕੇ ਨਹੀਂ ਆਇਆ।
ਹੂੰ
ਮੈਨੂੰ ਤਾਂ ਇਹਨਾਂ ਜਦੋਂ ਕੱਢਤਾ ਅਤੇ ਮੈਂ ਫਿਰ ਉਸ ਤੋਂ ਬਾਅਦ ਕੱਢ ਨੂੰ ਸੁਖਬੀਰ ਸਿੰਘ ਨੂੰ ਪੁੱਛ ਲਓ ਕੀ ਕਰਨ ਵਾਲੇ, ਉਹਨੂੰ ਜ਼ਿਆਦਾ ਪਤਾ, ਜਿੰਨਾ ਕੁ ਮੈਨੂੰ ਓਨਾ ਘੱਟ ਪਤਾ ਜਿੰਨਾ ਸੁਖਬੀਰ ਸਿੰਘ।
ਕਾਰਨ ਕੀ ਬਣੇ ਕੱਢਣ ਦੇ? ਹੂੰ ਹੂੰ ਨਹੀਂ, ਕੋਈ ਚਿੱਠੀ ਪੱਤਰ ਕੁਛ ਲਿਖਿਆ ਹੋਣਾ, ਕੁਛ ਕਹਿ ਕੇ ਕੱਢਿਆ ਹੋਣਾ।
ਨਹੀਂ ਨਹੀਂ, ਮੈਨੂੰ ਮੈਨੂੰ ਕਾਹਦਾ ਚਿੱਠੀ ਪੱਤਰ ਲਿਖਣਾ ਸੀ। ਚਲੋ ਜੋ ਸਰਕਮਟਾਂਸ ਸੀਗੇ, ਉਹਦਾ ਘੇਰਾ ਉਹਨੂੰ ਚੰਗਾ ਲੱਗਿਆ ਕਿ ਉਹ ਠੀਕ ਹੈ, ਸ਼ੇਰ ਸਿੰਘ ਘੁਬਾਇਆ ਨਹੀਂ ਠੀਕ, ਅਤੇ ਕੱਢਤਾ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਨਾਲ ਗੱਲਬਾਤ ਕਰ ਰਹੇ ਸੀ। ਤਾਂ ਸਮਾਂ ਥੋੜ੍ਹਾ ਜਿਹਾ ਕੰਪੇਨਿੰਗ ਚੱਲ ਰਹੀ ਆ, ਤਾਂ ਇਸ ਤੋਂ ਬਾਅਦ ਜਦੋਂ ਲੰਮਾ ਸਮਾਂ ਮਿਲਿਆ, ਆਸ ਆ ਉਮੀਦ ਆ ਕਿ ਜਿੱਤਣਗੇ। ਤਾਂ ਤੁਸੀਂ ਜੁੜੇ ਰਹਿਣਾ indoz tv ਦੇ ਨਾਲ।